ਅੱਜ ਸੰਗਰੂਰ ਦੇ ਵਿੱਚ ਆਪਣੇ ਹੱਕਾਂ ਦੇ ਰਖਵਾਲੇ ਲਈ, ਆਪਣੇ ਹੱਕਾਂ ਦੀ ਮੰਗ ਕਰਦੇ ਹੋਏ ਪੰਜਾਬ ਦੇ ਗਿਆਰਾਂ ਸੌ ਜਿਹੜੇ ਅਧਿਆਪਕਾਂ ਵਾਲੀ ਇੱਕ ਲਿਸਟ ਜਿਹੜੀ ਸੀ, ਉਹ ਲਾਇਬ੍ਰੇਰੀਅਨ, ਲੈਕਚਰਰ ਜਿਹੜੇ ਉਹ ਅੱਜ ਪ੍ਰੋਟੈਸਟ ਕਰ ਰਹੇ ਸੀ ਕਿ ਸਾਨੂੰ ਨਿਯੁਕਤੀ ਪੱਤਰ ਦਿੱਤੇ ਜਾਣ, ਸਾਨੂੰ ਨ- ਜਿਹੜਾ ਹੈ ਨੌਕਰੀ ਦਿੱਤੀ ਜਾਵੇ। ਉਹ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਘਰ ਦੇ ਅੱਗੇ ਪ੍ਰੋਟੈਸਟ ਕਰ ਰਹੇ ਸੀ ਆਪਣੇ ਹੱਕਾਂ ਦੇ ਰਖਵਾਲੀ ਦੇ ਲਈ, ਮੰਗਾਂ ਦੇ ਲਈ। ਤੇ ਅੱਜ ਉਹਨਾਂ ਤੇ ਜੋ ਡਾਂਗਾਂ ਵਰ੍ਹਾਈਆਂ ਗਈਆਂ ਪੁਲਿਸ ਵੱਲੋਂ, ਮੈਂ ਉਹਨਾਂ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਤੇ ਇਹ ਉਹ ਭਗਵੰਤ ਮਾਨ ਹੈ ਜਿਹੜਾ ਇਹ ਕਹਿੰਦਾ ਸੀ ਕਿ ਕਦੇ ਵੀ ਇੱਥੇ ਧਰਨੇ ਨਹੀਂ ਲੱਗਣਗੇ, ਕਿਸੇ ਦੇ ਡਾਂਗ ਨਹੀਂ ਵਰੂਗੀ। ਸਪੈਸੀਫਿਕਲੀ ਜਿਹੜਾ ਜ਼ਰੂਰੀ ਸੀ ਕਿ ਨੌਜਵਾਨਾਂ ਦੀ ਗੱਲ ਕਰਦਾ ਸੀ ਕਿ ਘਰ ਘਰ ਨੌਕਰੀਆਂ ਦੇ ਵਿੱਚ ਨੌਜਵਾਨਾਂ ਨੂੰ ਨੌਕਰੀ ਮਿਲੂਗੀ, ਕਿਸੇ ਘਰ 'ਚ ਬੇਰੁਜ਼ਗਾਰੀ ਨਹੀਂ ਰਹੂਗੀ, ਚੁੱਲ੍ਹਿਆਂ ਦੀ ਅੱਗ ਬਲਦੀ ਰਹੂਗੀ। ਜਿਹੜੇ ਨੌਜਵਾਨਾਂ ਦੇ ਡਾਂਗਾਂ ਪੈਂਦੀਆਂ ਦਿਖਾਉਂਦਾ ਸੀ ਪਿਛਲੀ ਸਰਕਾਰ ਦੇ ਵਿੱਚ, ਉਹਨਾਂ ਦੀਆਂ ਫੋਟੋਆਂ ਦਿਖਾਉਂਦਾ ਸੀ, ਅੱਜ ਉਹੀ ਭਗਵੰਤ ਮਾਨ ਆਪਣੀ ਖਾਲੀ ਕੋਠੀ ਦੇ ਅੱਗੇ ਪ੍ਰੋਟੈਸਟ ਕਰਨ ਵਾਲਿਆਂ ਦੇ ਉੱਤੇ ਵੀ ਡਾਂਗਾਂ ਵਰ੍ਹਾ ਰਿਹਾ ਹੈ, ਉਹਨਾਂ ਦੀਆਂ ਪੱਗਾਂ ਲਾਹ ਰਿਹਾ ਹੈ, ਉਹਨਾਂ ਦੀਆਂ ਚੁੰਨੀਆਂ ਲਾਹ ਰਿਹਾ ਹੈ। ਬਹੁਤ ਹੀ ਮੰਦਭਾਗੇ ਤੇ ਮਾੜੇ ਦੌਰ ਦੇ ਵਿੱਚ ਇਹ ਹਾਲਾਤ ਜਿਹੜੇ ਨੇ ਅੱਜ ਪੰਜਾਬ ਦੇ ਨੇ ਤੇ ਕੋਈ ਰਾਜਾ ਬਾਬੂ ਸੁਣਵਾਈ ਕਰਨ ਵਾਲਾ ਨਹੀਂ ਹੈ। ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਕਿ ਇਹ ਬੜੇ ਲੰਮੇ ਸਮੇਂ ਤੋਂ ਇਹ ਨੌਜਵਾਨ ਸਾਥੀ, ਸਾਡੀਆਂ ਭੈਣ ਭਰਾ ਜਿਹੜੇ ਸੀ, ਇਹ ਮੀਟਿੰਗ ਦੀ ਮੰਗ ਕਰਦੇ ਸੀ ਮੁੱਖ ਮੰਤਰੀ ਨਾਲ, ਪਰ ਮੁੱਖ ਮੰਤਰੀ ਸਾਹਿਬ ਕੋਲੇ ਸਮਾਂ ਹੀ ਹੈ ਨਹੀਂ ਇਹਨਾਂ ਨੌਜਵਾਨਾਂ ਨੂੰ ਮਿਲਣ ਦਾ। ਉਹਨਾਂ ਨੇ ਇੱਥੇ ਕੀ ਮਿਲਦਾ, ਉਹਨਾਂ ਨੂੰ ਤਾਂ ਆਪਣੇ ਹਲਕਿਆਂ ਤੱਕ ਜਿਹੜਾ ਜਿੱਥੋਂ ਧੂਰੀ ਵਾਲਿਆਂ ਜਿਤਾ ਕੇ ਭੇਜਿਆ, ਉਹਦੇ ਤੱਕ ਇੱਕ ਵਾਰ ਪੂਰੇ ਸਮੇਂ ਦੇ ਵਿੱਚ ਦੋ ਢਾਈ ਸਾਲਾਂ ਚ ਇੱਕ ਵਾਰ ਗਏ ਨੇ। ਤੇ ਮੈਨੂੰ ਤਾਂ ਲੱਗਦਾ ਨਹੀਂ ਕਿ ਪੰਜਾਬ ਦਾ ਕੁਝ ਹਾਲਾਤ ਜਿਹੜੇ ਨੇ ਹੁਣ ਸੁਧਰਨ ਵਾਲੇ ਨੇ। ਵੀਰੋ, ਸਮਝਣ ਦੀ ਲੋੜ ਹੈ, ਇਹਨਾਂ ਠੱਗ ਵਣਜਾਰਿਆਂ ਤੋਂ, ਦਿੱਲੀ ਵਾਲਿਆਂ ਤੋਂ ਬਚੀਏ। ਇਹਨਾਂ ਭਗਵੰਤ ਮਾਨ ਵਰਗੇ ਜਿਹੜੇ ਗੱਪ ਸੁਣਾ ਕੇ ਲੋਕਾਂ ਦੀ ਕਿਰਦਾਰ ਕੁਸ਼ੀ ਕਰਕੇ ਮੁੱਖ ਮੰਤਰੀ ਤੇ ਲੀਡਰ ਬਣੇ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਮੈਂ ਇਹਨਾਂ ਨੌਜਵਾਨ ਸਾਥੀਆਂ ਨੂੰ ਕਹਿਣਾ ਕਿ ਅਸੀਂ ਪੂਰਨ ਰੂਪ ਤੁਹਾਡੇ ਨਾਲ ਆ, ਤੁਹਾਡੇ ਸਮਰਥਨ 'ਚ ਆ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਵੀ ਸਾਡੀ ਜ਼ਰੂਰਤ ਪਊਗੀ, ਅਸੀਂ ਤੁਹਾਡੇ ਨਾਲ ਖੜਾਂਗੇ।